ਲੁਧਿਆਣਾ ਦੇ ਵਿਸ਼ਵਕਰਮਾ ਚੌਂਕ ਇਲਾਕੇ ਦੇ ਵਿੱਚ ਲੋਕਾਂ ਨੇ ਇੱਕ ਚੋਰ ਨੂੰ ਅਜਿਹਾ ਸਬਕ ਸਿਖਾਇਆ ਕਿ ਇਹ ਤਾਂ ਨਹੀਂ ਮੁੜ ਕੇ ਚੋਰੀ ਕਰਦਾ, ਜਿਸ ਦੇ ਚੱਲਦੇ ਲੋਕ ਇੰਨੇ ਅੱਕੇ ਹੋਏ ਸੀ ਕਿ ਇਹ ਚੋਰ ਸਾਈਕਲ ਚੋਰੀ ਕਰਨ ਆਇਆ ਸੀ, ਤਾਂ ਮੌਕੇ ਦੇ ਉੱਤੇ ਲੋਕਾਂ ਨੇ ਇਸ ਨੂੰ ਕਾਬੂ ਕਰਕੇ ਇਹਦਾ ਚੰਗਾ ਕੁਟਾਪਾ ਚਾੜਿਆ। ਜਿਸ ਤੋਂ ਬਾਅਦ ਇਸ ਚੋਰ ਨਾਲ ਜਦੋਂ ਗੱਲ ਕੀਤੀ ਕਿ ਆਖਰ ਤੂੰ ਇੱਥੇ ਕਰਨ ਕੀ ਆਇਆ ਸੀ, ਤਾਂ ਉਹ ਚੁੱਪ ਹੋ ਗਿਆ, ਜਿਸ ਤੋਂ ਬਾਅਦ ਉਸ ਦਾ ਪਤਾ ਲੱਗਿਆ ਕਿ ਇਹ ਚੋਰ ਨਸ਼ੇ ਕਰਨ ਦਾ ਆਦੀ ਹੈ। ਆਓ ਸੁਣਦੇ ਹਾਂ ਉਸ ਦਾ ਬਿਆਨ ਤੇ ਪਹਿਲਾਂ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਸਾਈਕਲ ਦੇ ਪਤਾ ਕਿੱਥੇ ਗਿਆ? ਰਹਿਣ ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਇਹ ਨਸ਼ਾ ਕੀਤਾ ਆ।
ਮੈਂ ਸਪਰਿੰਗ ਦਾ ਕੰਮ ਕਰਦਾ ਜੀ।
ਸਪਰਿੰਗ ਹੁਣ ਨਹੀਂ, ਸਾਈਕਲ ਸਪਰਿੰਗ ਲੈਣ ਆਇਆ ਸੀਗਾ?
ਹਾਂਜੀ।
ਸਾਈਕਲ ਤੋਂ ਸਪਰਿੰਗ ਲੈਣ ਆਇਆ ਸੀਗਾ?
ਨਹੀਂ ਬਾਈ ਯਾਰ।
ਕਿਉਂ ਘਰ ਚੋਰੀ ਕਿਉਂ ਕਰਦਾ?
ਬਾਈ ਯਾਰ ਵੈਸੇ।
ਹੈਂ?
ਵੈਸੇ ਕਰਦਾ ਜੀ।
ਨਸ਼ਾ ਕਰਦਾ? ਨਸ਼ਾ
ਨਸ਼ਾ ਕਰਨਾ ਸੀ ਇਹਦੇ ਜੇਬ ਚ।
ਨਹੀਂ, ਨਸ਼ਾ ਕਰਦਾ।
ਜੇਬ 'ਚ ਨਸ਼ੇ ਆ, ਦਿਖਾ ਕੱਢ ਕੇ ਪੂੜੀਆਂ।
ਦਿਖਾ ਕੱਢ ਕੇ।
ਪੂੜੀਆਂ ਦਿਖਾ ਕੱਢ ਕੇ।
ਉੱਥੇ ਇਲਾਕੇ ਦੇ ਲੋਕਾਂ ਦੇ ਵਿੱਚ ਕਾਫੀ ਰੋਸ ਹੈ ਕਿ ਚੋਰ ਫੜੇ ਨੂੰ ਕਿੰਨਾ ਟਾਈਮ ਹੋ ਗਿਆ, ਪਰ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ।
ਵਾਲਾ ਇੱਥੇ ਨਹੀਂ ਆਇਆ ਜਦੋਂ ਬੰਦਾ ਚੋਰ ਸਾਹਮਣੇ ਖੜਾ ਹੈ।
ਅੱਛਾ ਜੀ। ਇਹ ਕੀ ਨਹੀਂ, ਇਹ ਕਿੰਨੇ ਟਾਈਮ ਚੋਰ ਫੜਿਆ ਆ?
ਆ ਦੇਖ ਲਓ, ਅੱਧਾ ਪੌਣਾ ਘੰਟਾ ਹੋ ਗਿਆ ਚੋਰ ਫੜੇ ਨੂੰ, ਕੋਈ ਬੰਦਾ ਹੁਣ ਤੱਕ ਨਹੀਂ ਆਇਆ ਇੱਥੇ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਤੇ ਜਦੋਂ ਰੰਗੇ ਹੱਥੀਂ ਕਿਸੇ ਨੂੰ ਕਾਬੂ ਕੀਤਾ ਜਾਂਦਾ ਤਾਂ ਫਿਰ ਲੋਕਾਂ ਵੱਲੋਂ ਕੁਟਾਪਾ ਚਾੜਿਆ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।